ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿਹੜੇ ਵਿੱਚ ਵਾਰ-ਵਾਰ ਪੰਛੀ ਭਾਵ ਕਿ ਚਿੜੀਆਂ, ਗੋਲੇ ਕਬੂਤਰ ਜਾਂ ਗਟਾਰਾਂ ਰੋਜ਼ ਗੇੜੇ ਮਾਰਦੇ ਹਨ, ਤਾਂ ਤੁਹਾਨੂੰ ਉਸ ਪਰਮਾਤਮਾ ਕੋਲੋਂ ਕੀ ਸੰਦੇਸ਼ ਮਿਲ ਰਹੇ ਹਨ, ਉਹਨਾਂ ਸੰਕੇਤਾਂ ਬਾਰੇ ਇਸ ਵੀਡੀਓ ਵਿੱਚ ਅੱਜ ਅਸੀਂ ਚਰਚਾ ਕਰਾਂਗੇ ਜੀ। ਸਭ ਤੋਂ ਪਹਿਲਾਂ Punjabi guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਅੱਜ ਕੱਲ੍ਹ ਪੰਛੀਆਂ ਦਾ ਦਿਸਣਾ ਪਹਿਲਾਂ ਨਾਲੋਂ ਬਹੁਤ ਘਟ ਗਿਆ ਹੈ। ਪੰਜਾਬ ਨੂੰ ਸੋਨੇ ਦੀ ਚਿੜੀ ਨਾਲ ਜਾਣਿਆ ਜਾਂਦਾ ਸੀ, ਪਰ ਅੱਜ ਉਹ ਚਿੜੀ ਖਤਮ ਹੋਣ ਦੀ ਕਗਾਰ ਤੇ ਹੈ ਜੀ। ਇਸ ਲਈ ਜੇਕਰ ਚਿੜੀਆਂ ਜਾਂ ਪੰਛੀ ਅੱਜ ਵੀ ਤੁਹਾਡੇ ਘਰ ਦੇ ਵਿਹੜੇ ਵਿੱਚ ਆਪਣੇ ਪੈਰ ਪਾ ਰਹੇ ਹਨ, ਤਾਂ ਇਹ ਉਸ ਪਰਮਾਤਮਾ ਵੱਲੋਂ ਕੋਈ ਖਾਸ ਸੰਦੇਸ਼ ਤੁਹਾਨੂੰ ਦਿੱਤੇ ਜਾ ਰਹੇ ਹਨ, ਜਿਨ੍ਹਾਂ ਬਾਰੇ ਅਸੀਂ ਅੱਗੇ ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜੀ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਪੱਕੇ ਮਕਾਨ ਹੋ ਗਏ ਹਨ, ਪੰਛੀਆਂ ਦੇ ਰਹਿਣ ਵਾਲੇ ਰੁੱਖ ਵੀ ਅਸੀਂ ਕੱਟ ਦਿੱਤੇ ਹਨ, ਪਰ ਇਸ ਸਥਿਤੀ ਵਿੱਚ ਵੀ ਜੇਕਰ ਗੋਲੇ ਕਬੂਤਰ, ਗਟਾਰਾਂ ਜਾਂ ਚਿੜੀਆਂ ਅੱਜ ਵੀ ਸਾਡੇ ਵਿਹੜੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਹਨ, ਤਾਂ ਸੰਗਤ ਜੀ, ਇਹ ਸਾਡੇ ਅਤੇ ਸਾਡੇ ਪਰਿਵਾਰ ਲਈ ਬਹੁਤ ਜ਼ਿਆਦਾ ਚੰਗੇ ਸੰਕੇਤ ਉਸ ਕੁਦਰਤ ਵੱਲੋਂ ਸਾਨੂੰ ਮਿਲ ਰਹੇ ਹਨ। ਸੰਗਤ ਜੀ, ਇੱਕ ਗੱਲ ਮੈਂ ਪੱਕੇ ਤੌਰ ਤੇ ਕਹਿ ਸਕਦਾ ਹਾਂ ਕਿ ਜੇਕਰ ਤੁਹਾਡਾ ਪਰਿਵਾਰ ਉਹ ਪਰਿਵਾਰ ਹੈ ਜਿਸ ਦੇ ਘਰੇ ਹੁਣ ਪੰਛੀ ਆਪਣਾ ਆਉਣ ਜਾਣ ਰੋਜ਼ ਕਰਦੇ ਹਨ, ਤਾਂ ਤੁਹਾਨੂੰ ਕੋਈ ਨਾ ਕੋਈ ਪੱਕਾ ਕੋਈ ਤਕਲੀਫ ਜ਼ਰੂਰ ਹੋਵੇਗੀ। ਭਾਵ ਕਿ ਤੁਹਾਡਾ ਪਰਿਵਾਰ ਜਾਂ ਤੁਸੀਂ ਖੁਦ ਕਿਸੇ ਨਾ ਕਿਸੇ ਮੁਸੀਬਤ ਵਿੱਚ ਜ਼ਰੂਰ ਹੋਵੋਗੇ ਜੀ। ਉਹ ਪਰੇਸ਼ਾਨੀ ਕਿਸੇ ਵੀ ਪ੍ਰਕਾਰ ਦੀ ਹੋ ਸਕਦੀ ਹੈ। ਸੰਗਤ ਜੀ, ਜ਼ਰੂਰੀ ਨਹੀਂ ਹੈ ਕਿ ਇਹ ਪਰੇਸ਼ਾਨੀ ਸਿਰਫ ਪੈਸੇ ਦੀ ਹੀ ਹੋ ਸਕਦੀ ਹੈ। ਤੁਸੀਂ ਚੰਗੇ ਪੈਸੇ ਵਾਲੇ ਹੋਵੋ, ਪਰ ਤੁਹਾਨੂੰ ਕਿਸੇ ਹੋਰ ਵੀ ਪ੍ਰਕਾਰ ਦੀ ਸਮੱਸਿਆ ਹੋਵੇ ਜਿਸ ਦੇ ਬਾਰੇ ਤੁਸੀਂ ਉਸ ਪਰਮਾਤਮਾ ਅੱਗੇ ਰੋ ਪਿੱਟ ਕੇ ਅਰਦਾਸ ਕੀਤੀ ਹੋਵੇ, ਜਾਂ ਤੁਸੀਂ ਆਪਣੇ ਹੰਝੂਆਂ ਨਾਲ ਉਸ ਪਰਮਾਤਮਾ ਨੂੰ ਆਪਣੇ ਦੁੱਖਾਂ ਤਕਲੀਫਾਂ ਬਾਰੇ ਜਾਣਕਾਰੀ ਦਿੱਤੀ ਹੋਵੇ। ਕਿਉਂਕਿ ਸੰਗਤ ਜੀ, ਅੱਜ ਦੇ ਸਮੇਂ ਵਿੱਚ ਪੰਛੀ ਉਹਨਾਂ ਦੇ ਵਿਹੜੇ ਹੀ ਪੈਰ ਪਾਉਂਦੇ ਹਨ ਜਿਨ੍ਹਾਂ ਨੂੰ ਉਸ ਪਰਮਾਤਮਾ ਨੇ ਸਵੀਕਾਰ ਕਰ ਲਿਆ ਹੈ ਜੀ, ਅਤੇ ਉਹਨਾਂ ਦੀਆਂ ਤਕਲੀਫਾਂ ਅਤੇ ਦੁੱਖਾਂ ਨੂੰ ਖਤਮ ਕਰਨ ਦੇ ਲਈ ਉਹ ਪਰਮਾਤਮਾ ਪੰਛੀਆਂ ਦੇ ਰੂਪ ਵਿੱਚ ਤੁਹਾਡੇ ਕੋਲੋਂ ਕੁਝ ਪੁੰਨ ਕਰਵਾਉਣਾ ਚਾਹੁੰਦੇ ਹਨ। ਕਿਉਂਕਿ ਸੰਗਤ ਜੀ, ਉਹ ਪਰਮਾਤਮਾ ਹਮੇਸ਼ਾ ਕਿਸੇ ਨਾ ਕਿਸੇ ਰੂਪ ਵਿੱਚ ਖੁਦ ਆ ਕੇ ਤੁਹਾਡੇ ਹੱਥੋਂ ਪੁੰਨ ਕਰਵਾਉਂਦਾ ਹੈ ਅਤੇ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰਦਾ ਹੈ। ਸੰਗਤ ਜੀ, ਹੁਣ ਆਪਾਂ ਉਸ ਸੰਕੇਤਾਂ ਬਾਰੇ ਗੱਲ ਕਰਦੇ ਹਾਂ ਜੋ ਕਿ ਤੁਹਾਨੂੰ ਉਸ ਪਰਮਾਤਮਾ ਕੋਲੋਂ ਪੰਛੀਆਂ ਦੇ ਰਾਹੀਂ ਮਿਲਦੇ ਹਨ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਮੁਸੀਬਤ ਵਿੱਚ ਹੁੰਦੇ ਹਾਂ, ਅਸੀਂ ਲਗਾਤਾਰ ਪਰੇਸ਼ਾਨ ਰਹਿੰਦੇ ਹਾਂ, ਅਤੇ ਉਸ ਪਰਮਾਤਮਾ ਅੱਗੇ ਝੋਲੀ ਅੱਡਦੇ ਹਾਂ ਕਿ ਸਾਡੀਆਂ ਤਕਲੀਫਾਂ ਨੂੰ ਦੂਰ ਕੀਤਾ ਜਾਵੇ। ਸੰਗਤ ਜੀ, ਜਦੋਂ ਸਾਡੀ ਤਕਲੀਫ ਦੂਰ ਹੋਣ ਦੀ ਬਜਾਏ ਹੋਰ ਵੱਧਦੀ ਜਾਂਦੀ ਹੈ, ਤਾਂ ਉਸ ਵੇਲੇ ਜਦੋਂ ਸਾਡੇ ਮੂੰਹੋਂ ਦੁਖੀ ਹਿਰਦੇ ਰਾਹੀਂ ਅਰਦਾਸ ਹੁੰਦੀ ਹੈ, ਤਾਂ ਉਸ ਅਰਦਾਸ ਨੂੰ ਪਰਮਾਤਮਾ ਜੀ ਪ੍ਰਵਾਨ ਕਰਦੇ ਹਨ, ਕਿਉਂਕਿ ਆਪਣੀਆਂ ਸੱਚੀਆਂ ਸੰਗਤਾਂ ਦੇ ਦੁਖੀ ਹਿਰਦੇ ਨੂੰ ਦੇਖ ਕੇ ਉਸ ਪਰਮਾਤਮਾ ਦਾ ਦਿਲ ਵੀ ਪਿਘਲ ਜਾਂਦਾ ਹੈ। ਫਿਰ ਉਹ ਤੁਹਾਡੇ ਕੁਦਰਤੀ ਤੌਰ ਤੇ ਅਜਿਹੇ ਹੀਲੇ ਕਰਦੇ ਹਨ ਜਿਨ੍ਹਾਂ ਰਾਹੀਂ ਸਾਨੂੰ ਉਹ ਦੁੱਖਾਂ ਤੋਂ ਮੁਕਤੀ ਦਿੰਦੇ ਹਨ ਜੀ। ਸੰਗਤ ਜੀ, ਹੋਰ ਸਭ ਤੋਂ ਵੱਡਾ ਕਾਰਨ ਪੰਛੀਆਂ ਦੇ ਆਪਣੇ ਘਰ ਆਉਣ ਦਾ ਇਹ ਵੀ ਹੁੰਦਾ ਹੈ ਕਿ ਜਦੋਂ ਅਸੀਂ ਆਪਣੀ ਜ਼ਿੰਦਗੀ ਵਿੱਚ ਇਕੱਲੇ ਰਹਿ ਜਾਂਦੇ ਹਾਂ, ਭਾਵ ਕਿ ਸਾਡੇ ਨਾਲ ਕੋਈ ਧੋਖਾਧੜੀ ਕਰ ਦਿੰਦਾ ਹੈ, ਸਾਡੇ ਸਾਕ ਸੰਬੰਧੀ ਵੀ ਸਾਡੇ ਤੋਂ ਦੂਰ ਹੋ ਜਾਂਦੇ ਹਨ ਅਤੇ ਅਸੀਂ ਆਪਣੇ ਦੁੱਖਾਂ ਵਿੱਚ ਇਕੱਲੇ ਰਹਿ ਜਾਂਦੇ ਹਾਂ, ਕੋਈ ਵੀ ਸਾਡੇ ਨਾਲ ਖੜ੍ਹਾ ਨਜ਼ਰ ਨਹੀਂ ਆਉਂਦਾ। ਉਸ ਵੇਲੇ ਪਰਮਾਤਮਾ ਸੱਚੇ ਪਾਤਸ਼ਾਹ ਜੀ ਸਾਡੇ ਵਿਹੜੇ ਵਿੱਚ ਇਹਨਾਂ ਪੰਛੀਆਂ ਦਾ ਜ਼ਰੀਆ ਬਣ ਕੇ ਆਪਣੇ ਪੈਰ ਸਾਡੇ ਵਿਹੜੇ ਪਾਉਂਦੇ ਹਨ ਜੀ। ਸੰਗਤ ਜੀ, ਜਦੋਂ ਸਾਡੇ ਘਰ ਪੈਸੇ ਦੀ ਤੰਗੀ ਆ ਜਾਂਦੀ ਹੈ ਅਤੇ ਫਿਰ ਵੀ ਅਸੀਂ ਉਸ ਪਰਮਾਤਮਾ ਦਾ ਲੜ ਕਦੇ ਨਹੀਂ ਛੱਡਦੇ, ਉਸ ਵੇਲੇ ਸਾਡੇ ਘਰੇ ਪੰਛੀ ਰੋਜ਼ ਦੀ ਤਰ੍ਹਾਂ ਗੇੜੇ ਮਾਰਦੇ ਹਨ। ਕਦੇ ਸਾਡੇ ਚੁਬਾਰੇ ਉੱਪਰ ਬੈਠਦੇ ਹਨ, ਕਦੇ ਸਾਡੇ ਘਰ ਦੇ ਦਰਖਤ ਉੱਪਰ ਬੈਠ ਕੇ ਆਪਣੇ ਮਿੱਠੇ ਬੋਲਾਂ ਰਾਹੀਂ ਵਾਹਿਗੁਰੂ ਜੀ ਦੀ ਮੌਜੂਦਗੀ ਦਾ ਸਾਨੂੰ ਅਹਿਸਾਸ ਕਰਵਾਉਂਦੇ ਹਨ। ਇਸ ਕਰਕੇ ਸੰਗਤ ਜੀ, ਜੇਕਰ ਤੁਹਾਡੇ ਘਰ ਅੱਜ ਕੱਲ੍ਹ ਜ਼ਿਆਦਾ ਪੰਛੀ ਆ ਰਹੇ ਹਨ, ਤਾਂ ਉਹਨਾਂ ਨੂੰ ਉਸ ਪਰਮਾਤਮਾ ਦੁਆਰਾ ਕੁਝ ਤਕਲੀਫਾਂ ਦਾ ਹੱਲ ਕਰਨ ਲਈ ਭੇਜਿਆ ਗਿਆ ਹੈ ਜੀ। ਪੰਛੀਆਂ ਦਾ ਤੁਹਾਡੇ ਘਰ ਗੇੜੇ ਮਾਰਨਾ ਇਸ ਗੱਲ ਦਾ ਸਬੂਤ ਹੈ ਕਿ ਤੁਹਾਡੇ ਦਿਨ ਫਿਰਨ ਵਾਲੇ ਹਨ ਅਤੇ ਤੁਸੀਂ ਦੁੱਖਾਂ ਤੋਂ ਦੂਰ ਹੋਣ ਲਈ ਹੁਣ ਤਿਆਰ ਬੈਠੇ ਹੋ। ਪਰ ਸੰਗਤ ਜੀ, ਹੁਣ ਇੱਥੇ ਸਾਡੇ ਵੀ ਕਈ ਤਰ੍ਹਾਂ ਦੇ ਫਰਜ਼ ਬਣਦੇ ਹਨ ਜਿਨ੍ਹਾਂ ਨਾਲ ਅਸੀਂ ਇਸ ਵਿਧੀ ਨੂੰ ਅੱਗੇ ਲੈ ਕੇ ਜਾਈਏ ਅਤੇ ਜਿਸ ਤਰ੍ਹਾਂ ਉਸ ਪ੍ਰਮਾਤਮਾ ਨੇ ਪੰਛੀ ਸਾਡੇ ਘਰ ਭੇਜ ਕੇ ਵਿਧ ਬਣਾਈ ਹੈ ਨਾ, ਉਸ ਵਿਧ ਨੂੰ ਪੂਰਾ ਕਰੀਏ ਜੀ। ਸੰਗਤ ਜੀ, ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਜੇਕਰ ਪੰਛੀ ਤੁਹਾਡੇ ਘਰ ਰੋਜ਼ ਆ ਰਹੇ ਹਨ ਤਾਂ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਸਤਨਾਜਾ ਪਾਉਣਾ ਸ਼ੁਰੂ ਕਰ ਦੇਵੋ। ਉਹ ਬਾਜਰਾ ਜਾਂ ਕੱਟੇ ਹੋਏ ਚੌਲ ਵੀ ਹੋ ਸਕਦੇ ਹਨ, ਪਰ ਜੇਕਰ ਤੁਸੀਂ ਕੋਈ ਦਾਣਾ ਉਹਨਾਂ ਨੂੰ ਨਹੀਂ ਪਾਉਂਦੇ ਤਾਂ ਯਾਦ ਰੱਖਿਓ ਕਿ ਉਹ ਦੋ ਦਿਨਾਂ ਬਾਅਦ ਤੁਹਾਡੇ ਘਰ ਪੈਰ ਵੀ ਨਹੀਂ ਪਾਉਣਗੇ ਜੀ। ਇਸ ਕਰਕੇ ਇਹਨਾਂ ਨੂੰ ਪਰਮਾਤਮਾ ਦੁਆਰਾ ਤੁਹਾਡੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਭੇਜਿਆ ਗਿਆ ਹੈ ਜੀ। ਆਪਣੇ ਘਰੋਂ ਕੁਝ ਵੀ ਇਹਨਾਂ ਨੂੰ ਢਿੱਡ ਭਰਨ ਦੇ ਲਈ ਜ਼ਰੂਰ ਪਾਓ ਜੀ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਹਾਡਾ ਘਰ ਦਾਣਿਆਂ ਦੇ ਬਿਨਾਂ ਕਦੇ ਵੀ ਵਾਂਝਾ ਨਹੀਂ ਰਹੇਗਾ ਅਤੇ ਜਿੰਨੀਆਂ ਵੀ ਪਰਿਵਾਰ ਵਿੱਚ ਸਮੱਸਿਆਵਾਂ ਹੋਣਗੀਆਂ ਉਹ ਦੂਰ ਹੋਣ ਲੱਗ ਜਾਣਗੀਆਂ ਜੀ। ਚਾਹੇ ਲੜਾਈ ਝਗੜੇ ਹੋਣ, ਪੈਸਿਆਂ ਦੀ ਕਮੀ ਹੋਵੇ ਜਾਂ ਕੋਈ ਅਜਿਹੀ ਬਿਮਾਰੀ ਜੋ ਦੂਰ ਨਹੀਂ ਹੋ ਰਹੀ ਹੋਵੇ, ਸਭ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਉਹ ਪਰਮਾਤਮਾ ਜੀ ਤੁਹਾਨੂੰ ਰਾਹਤ ਦੇਣਗੇ ਜੀ। ਸੰਗਤ ਜੀ, ਜੇਕਰ ਤੁਸੀਂ ਇਹਨਾਂ ਲਈ ਇੱਕ ਹੋਰ ਪੁੰਨ ਦਾ ਕੰਮ ਕਰ ਦੇਵੋ ਤਾਂ ਸੋਨੇ ਤੇ ਸੁਹਾਗਾ ਹੋ ਜਾਵੇਗਾ। ਤੁਸੀਂ ਆਪਣੇ ਘਰ ਦੇ ਕਿਸੇ ਵੀ ਖੂੰਜੇ ਵਿੱਚ ਕੋਈ ਗੱਤੇ ਦਾ ਡੱਬਾ ਟੰਗ ਦਿਓ ਜੀ।
ਜਿਸ ਨਾਲ ਪ੍ਰਮਾਤਮਾ ਨੇ ਮਿਹਰ ਕੀਤੀ ਤਾਂ ਇਹ ਆਪਣਾ ਰਹਿਣ ਬਸੇਰਾ ਬਣਾ ਲੈਣਗੇ। ਅਤੇ ਸੰਗਤ ਜੀ, ਜੇਕਰ ਪੰਛੀ ਤੁਹਾਡੇ ਘਰ ਨਹੀਂ ਵੀ ਆਉਂਦੇ ਤਾਂ ਤੁਸੀਂ ਆਪ ਹੀ ਛੱਤ ਉੱਪਰ ਇਹਨਾਂ ਲਈ ਸਤਨਾਜਾ ਸੁੱਟ ਦੇਵੋ ਜੀ ਅਤੇ ਪਾਣੀ ਦੇ ਬਰਤਨ ਰੱਖ ਦੇਵੋ। ਚਾਰ ਪੰਜ ਦਿਨਾਂ ਬਾਅਦ ਤੁਹਾਡੇ ਘਰ ਵੀ ਚਹਿਲ ਪਹਿਲ ਹੋਣੀ ਸ਼ੁਰੂ ਹੋ ਜਾਵੇਗੀ। ਇਸ ਕਰਕੇ ਸੰਗਤ ਜੀ, ਕਰਮਾਂ ਵਾਲਿਆਂ ਦੇ ਘਰ ਹੁੰਦੇ ਹਨ ਜਿਨ੍ਹਾਂ ਦੇ ਘਰੇ ਪੰਛੀ ਰੋਜ਼ ਗੇੜੇ ਮਾਰਦੇ ਹਨ। ਇਹਨਾਂ ਨੂੰ ਕਦੇ ਵੀ ਭੁੱਖੇ ਆਪਣੇ ਘਰੋਂ ਨਾ ਜਾਣ ਦਿਓ ਜੀ। ਸੰਗਤ ਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।